ਸੂਬੇ ਦੀ ਕਾਨੂੰਨ ਵਿਵਸਥਾ ਇਸ ਕਦਰ ਵਿਗੜ ਚੁੱਕੀ ਹੈ ਕਿ ਉਹ ਰੋਜ਼ਾਨਾ ਲੁੱਟ-ਖੋਹ ਦੀਆਂ ਕਈ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਅਜਿਹਾ ਹੀ ਇੱਕ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇੱਥੇ ਪੁਲਿਸ ਨੇ ਮਹਿਲਾਵਾਂ ਦੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਕਿ ਕੁਰਾਲੀ ਦੇ ਬੱਸਾਂ ਤੇ ਆਟੋਆਂ ਦੇ ਵਿੱਚ ਬੈਠ ਕੇ ਮਹਿਲਾਵਾਂ ਦੇ ਗਹਿਣੇ ਉਤਾਰ ਲੈਂਦੀਆਂ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਗਿਰੋਹ ਦੀਆਂ ਸਾਰੀਆਂ ਮਹਿਲਾਵਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਦੱਸੀ ਜਾ ਰਹੀ ਹੈ। ਪਿਛਲੇ ਦਿਨੀ ਵੀ ਇਸ ਗਿਰੋਹ ਨੇ ਬੱਸ ਦੇ ਵਿੱਚ ਬੈਠੀ ਇੱਕ ਔਰਤ ਨੂੰ ਝਾਂਸਾ ਦੇ ਕੇ ਉਸ ਦੇ ਗਹਿਣੇ ਉਤਾਰ ਲਏ ਸੀ। ਜਦੋਂ ਪੀੜਤ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਕਰਦਿਆਂ ਸੀਸੀਟੀਵੀ ਕੈਮਰੇ ਖੰਗਾਲੇ ਤੇ ਮਹਿਜ਼ ਅੜਤਾਲੀ ਘੰਟਿਆਂ ਦੇ ਵਿੱਚ ਇਸ ਗਿਰੋਹ ਦੀਆਂ ਸਾਰੀਆਂ ਮਹਿਲਾਵਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਹੁਣ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਇਹ ਵੀ ਪਤਾ ਕੀਤਾ ਜਾਵੇਗਾ ਕਿ ਹੁਣ ਤੱਕ ਇਹਨਾਂ ਮਹਿਲਾਵਾਂ ਨੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਤੇ ਇਹਨਾਂ ਦੇ ਖਿਲਾਫ ਕਿਹੜੇ-ਕਿਹੜੇ ਥਾਣਿਆਂ ਦੇ ਵਿੱਚ ਮਾਮਲੇ ਦਰਜ ਹੋ ਚੁੱਕੇ ਨੇ।
ਦੇਖੋ, ਇਹ ਜਿਹੜੇ ਇੱਕ ਨਾ ਰੁਚਿਕਾ ਗਰਗ ਜਿਹੜੇ ਹੈਗੇ ਆ, ਉਹ ਜੌਬ ਕਰਦੇ ਸੀ ਆਪਣਾ ਬਿਜਲੀ ਡਿਪਾਰਟਮੈਂਟ ਦੇ ਵਿੱਚ, ਤੇ ਉਹਨਾਂ ਨਾਲ ਇਹ ਉੱਨੀ ਤਰੀਕ ਨੂੰ ਸਿਟੀ ਕੁਰਾਲੀ ਦਾ ਜਿਹੜਾ ਬੱਸ ਸਟੈਂਡ ਉੱਥੇ ਵਾਰਦਾਤ ਹੋਈ ਸੀ, ਜਿਨ੍ਹਾਂ ਨੇ ਸਾਨੂੰ ਤੇਈ ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਆ ਕੇ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਨਾਲ ਹੀ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਅਸੀਂ ਉਸੇ ਦਿਨ ਹੀ ਸਵੇਰੇ ਪਹਿਲਾਂ ਫੁਟੇਜ ਕੱਢੀ ਜਾ ਕੇ ਉੱਥੇ ਜਿਹੜੀ ਹੈਗੀ ਸਾਡੇ ਕੈਮਰੇ ਲੱਗੇ ਹੋਏ ਆ, ਤੇ ਉਹਨਾਂ ਵਿੱਚੋਂ ਕੁਝ ਲੇਡੀਜ਼ ਦੀਆਂ ਫੁਟੇਜ ਸਾਡੇ ਕੋਲ ਸਾਹਮਣੇ ਆਈਆਂ। ਉਹਨਾਂ ਦੇ ਆਧਾਰ ਤੇ ਅਸੀਂ ਫਿਰ ਜਿਹੜੀਆਂ ਹੈਗੀਆਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ। ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਵੱਲੋਂ ਇਹ ਟੀਮਾਂ ਬਣਾਈਆਂ ਗਈਆਂ ਕਿ ਜਿਹੜੇ ਬੱਸ ਸਟੈਂਡ ਦੇ ਆਸ-ਪਾਸ ਨਿਗਾਹ ਰੱਖੀ ਜਾਵੇ, ਤੇ ਉਹਦੇ ਵਿੱਚ ਅਸੀਂ ਸਿਵਲ ਦੇ ਵਿੱਚ ਤੇ ਸਾਡੇ ਜਿਹੜੇ ਐਸ ਐਚ ਓ ਸਤਨਾਮ ਜਿਹੜੇ ਸਿਟੀ ਕੁਰਾਲੀ ਦੇ ਤੇ ਟ੍ਰੈਫਿਕ ਇੰਚਾਰਜ ਜਗਤ, ਉਹਨਾਂ ਨੂੰ ਵੀ ਇਹਨਾਂ ਵੱਲੋਂ ਕਿਹਾ, ਕਿਉਂਕਿ ਸਾਰਾ ਦਿਨ ਉਹ ਉੱਥੇ ਹੁੰਦੇ ਆ। ਤੇ ਉਸ ਤੋਂ ਬਾਅਦ ਜਦੋਂ ਵੀ ਕੋਈ ਬੱਸ ਆਉਂਦੀ, ਅਸੀਂ ਧਿਆਨ ਰੱਖ ਰਹੇ ਸੀ ਵੀ ਕੋਈ ਇੱਦਾਂ ਦੀਆਂ ਲੇਡੀਜ਼ ਜਿਹੜੀਆਂ ਇੱਥੇ ਘੁੰਮ ਤਾਂ ਨਹੀਂ ਰਹੀਆਂ। ਤੇ ਉਸ ਤੋਂ ਬਾਅਦ ਜਿਹੜੀਆਂ ਇਹ ਲੇਡੀਜ਼ ਉੱਥੇ ਦੇਖੀਆਂ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਮੌਕੇ 'ਤੇ ਕਾਬੂ ਕਰ ਲਿਆ ਇਹਨਾਂ ਨੂੰ ਜੀ।
ਹਾਂਜੀ। ਇਹਨਾਂ ਕੋਲ ਕੀ ਕੀ ਬਰਾਮਦ ਹੋਇਆ ਸਰ?
ਦੇਖੋ, ਜਿਹੜੀ ਇਹਨਾਂ ਦੀ ਪੰਦਰਾਂ ਗ੍ਰਾਮ ਦੀ ਜਿਹੜੀ ਇਹ ਦੱਸ ਰਹੇ ਸੀ ਕਿ ਮੇਰੀ ਵੰਗ ਸੀ, ਜਿਹੜੀ ਇਹਨਾਂ ਨੇ ਜਦੋਂ ਬੱਸ ਚੜ੍ਹੇ ਆ ਉਸ ਤੋਂ ਬਾਅਦ ਇਹਨਾਂ ਨੇ ਚੈੱਕ ਕੀਤੀ, ਉਹ ਹੈ ਨਹੀਂ ਸੀ, ਤੇ ਜਿਹੜੀ ਹੈਗੀ ਉਹ ਅਸੀਂ ਇਹਨਾਂ ਕੋਲੋਂ ਰਿਕਵਰੀ ਕਰ ਲਈ ਸੀ ਉਹ।
ਹਾਂਜੀ। ਜਿਹਨਾਂ ਦੀ ਸ਼ਿਕਾਇਤ ਸੀ ਤੁਹਾਡੇ ਕੋਲ?
ਬਿਲਕੁਲ ਜੀ, ਜਿਹਨਾਂ ਵੱਲੋਂ ਸਾਨੂੰ ਸ਼ਿਕਾਇਤ ਕੀਤੀ ਗਈ ਸੀ।
ਅੱਛਾ, ਰਹਿਣ ਵਾਲੀ ਕਿੱਥੇ ਦੀ ਸੀ ਸਰ?
ਇਹ ਜ਼ਿਆਦਾਤਰ ਜਿਹੜੀਆਂ ਹੈਗੀਆਂ ਪਟਿਆਲਾ ਜ਼ਿਲ੍ਹਾ ਤੇ ਸੰਗਰੂਰ ਤੋਂ ਬਿਲੋਂਗ ਕਰਦੀਆਂ ਇਹ, ਤੇ ਇਹਨਾਂ ਦੀ ਜਿਹੜੀ ਏਜ ਹੈਗੀ ਆ ਉਹ ਪੰਜਾਹ ਪਲੱਸ ਆ ਸਾਰਿਆਂ ਦੀ।
ਹੁਣ ਤੱਕ ਕਿੱਥੇ ਕਿੱਥੇ ਵਾਰਦਾਤਾਂ ਕਰ ਚੁੱਕੇ ਨੇ? ਕੋਈ ਮਾਮਲਾ ਹੋਰ ਪਿਛਲਾ ਵੀ ਸੁਲਝਿਆ ਜੀ ਇਹਨਾਂ ਦਾ?
ਦੇਖੋ, ਇਹ ਜੋ ਅਸੀਂ ਇਹਨਾਂ ਦੀ ਹੁਣ ਤੱਕ ਜੀ ਜਿਹੜੀ ਅਸੀਂ ਤਫਤੀਸ਼ ਕੀਤੀ ਆ, ਉਹਦੇ ਵਿੱਚ ਜਿਹੜੇ ਇਹਨਾਂ ਦੇ ਉੱਪਰ ਆਲਰੇਡੀ ਤਿੰਨ ਤਿੰਨ ਮੁਕੱਦਮੇ ਆਲਰੇਡੀ ਦਰਜ ਹੈਗੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਤੇ ਹੁਣ ਵੀ ਜਿਹੜੇ ਅਸੀਂ ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਅਸੀਂ ਇੰਟੀਮੇਸ਼ਨ ਦਿੱਤੀ ਆ ਇਹ ਕਿ ਜੇ ਉਹਨਾਂ ਦੇ ਵੀ ਕੋਈ ਇੱਦਾਂ ਦੇ ਪਰਚੇ ਹੋਏ ਆ ਤੇ ਉਹ ਅਨਟ੍ਰੇਸ ਚੱਲ ਰਹੇ ਆ, ਤੇ ਉਹਨਾਂ ਨਾਲ ਤਾਲਮੇਲ ਕਰਕੇ ਜਿਹੜਾ ਉਹਨਾਂ ਦਾ ਵੀ ਜਿਹੜਾ ਹੈ ਟਰੇਸ ਕੀਤੇ ਜਾਣਗੇ ਜੀ।
ਇਹ ਇਕੱਲੇ ਬੱਸ ਦੇ ਵਿੱਚ ਹੀ ਇੱਦਾਂ ਵਾਰਦਾਤਾਂ ਕਰਦੀ ਸੀ ਜਾਂ ਫਿਰ ਇੱਧਰ ਹੁਣ ਮੰਡੀ ਦੇ ਵਿੱਚ ਭੀੜ ਭਾੜ ਇਲਾਕਾ ਹੁੰਦਾ ਹੈ, ਬਾਜ਼ਾਰਾਂ 'ਚ ਹੁੰਦਾ ਉੱਥੇ ਵੀ?
ਇਹ ਦੇਖੋ, ਜ਼ਿਆਦਾਤਰ ਤਾਂ ਇਹ ਜਿਹੜਾ ਬੱਸ ਨੂੰ ਟਾਰਗੇਟ ਕਰਦੇ ਸੀ, ਕਿਉਂਕਿ ਬੱਸ ਸਟੈਂਡ ਜਦੋਂ ਚੜ੍ਹਦੇ ਆ ਹਮੇਸ਼ਾ ਹਰ ਇੱਕ ਬੰਦੇ ਨੂੰ ਹੁੰਦਾ ਕਿ ਮੈਨੂੰ ਸੀਟ ਮਿਲ ਜਾਵੇ ਬੈਠਣ ਵਾਸਤੇ, ਤੇ ਜਦੋਂ ਇਹ ਸਾਰੀਆਂ ਪੰਜ ਛੇ ਜਣੀਆਂ ਇਕੱਠੀਆਂ ਭੀੜ ਹੋ ਕੇ ਧੱਕਾ ਮੁੱਕੀ ਕਰਦੀਆਂ, ਉਸੇ ਟਾਈਮ ਜਿਹੜੀ ਹੈਗੀ ਆ ਜਾਂ ਚੈਨ ਹੋ ਗਈ ਆ ਉਹਨੂੰ ਬ੍ਰੇਕ ਕਰ ਦਿੰਦੇ ਸੀ, ਜਾਂ ਕੋਈ ਵੰਗ ਪਾਈ ਵੀ ਆ ਉਹਨੂੰ ਬ੍ਰੇਕ ਕਰਕੇ ਜਿਹੜੀਆਂ ਇਹ ਲਾ ਲੈਂਦੀਆਂ ਸੀ।
ਹਾਂਜੀ ਹਾਂਜੀ।
ਇਹ
ਇਹ ਕਿਵੇਂ ਦੀ ਲੇਡੀਜ਼ ਨੂੰ ਟਾਰਗੇਟ ਕਰਦੇ ਸੀ ਜ਼ਿਆਦਾਤਰ, ਕਿ ਓਲਡ ਨੂੰ ਜਾਂ ਫਿਰ ਯੰਗ ਨੂੰ, ਕਿਵੇਂ?
ਦੇਖੋ, ਜਿਹੜੇ ਚਾਲੀ ਦੇ ਆਸ-ਪਾਸ ਹੈਗੇ ਆ, ਕਿਉਂਕਿ ਇਹ ਖੜ੍ਹ ਕੇ ਪਹਿਲਾਂ ਅ, ਦੇਖਦੇ ਸੀ ਵੀ ਉਹਨੂੰ ਇਹ ਚੁਕੰਨੇ ਹੈ ਕਿ ਨਹੀਂ ਹੈਗੇ, ਕਿਉਂਕਿ ਜੇ ਬੰਦੇ ਦਾ ਪਤਾ ਲੱਗ ਜਾਂਦਾ ਜਦੋਂ ਖੜ੍ਹਾ ਹੁੰਦਾ ਤੇ ਉਸ ਤੋਂ ਬਾਅਦ ਇਹ ਉਹਨਾਂ ਨੂੰ ਟਾਰਗੇਟ ਕਰ ਲੈਂਦੇ ਸੀ ਕਿ ਇਹ ਬੰਦਾ ਇੱਕ ਟਾਰਗੇਟ ਬਣਾ ਕੇ ਫਿਰ ਉਸੀ ਦੇ ਉੱਪਰ ਜਿਹੜਾ ਇਹ ਧੱਕਾ ਮੁੱਕੀ ਜਦੋਂ ਬੱਸ ਚੜ੍ਹਦੇ ਆ ਉਸੀ ਟਾਈਮ ਜਿਹੜੀ ਹੈਗੀ ਆ ਇਹ ਇਹ ਬ੍ਰੇਕ ਕਰਦੇ ਸੀ ਇਹ।
ਹਾਂਜੀ। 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 ਕਿਹੜੀ ਕਿਹੜੀ ਧਾਰਾਵਾਂ ਤਹਿਤ ਹੁਣ ਮਾਮਲਾ ਦਰਜ ਕੀਤਾ ਜੀ?
ਇਹ ਦੇਖੋ ਜੀ, ਜਿਹੜਾ ਹੈਗਾ ਵਾ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਸਬਸੈਕਸ਼ਨ ਦੋ ਤੇ ਤਿੰਨ ਤੇ ਸਬਸੈਕਸ਼ਨ ਜਿਹੜਾ ਪੰਜ ਆ ਬੀ ਐਨ ਐਸ, ਜਿਹੜੇ ਨਵੇਂ ਕਾਨੂੰਨ, ਉਹਨਾਂ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ ਇਹਨਾਂ ਦਾ।
ਲੱਗਦਾ ਕਿ ਹੋਰ ਵੀ ਇਹਨਾਂ ਦਾ ਗਰੋਹ ਦਾ ਪਰਦਾਫਾਸ਼ ਹੋ ਸਕਦਾ ਜਿਹੜੇ ਇਹਨਾਂ ਦੇ ਨਾਲ ਹੋਰ ਜ਼ਿਲ੍ਹੇ 'ਚ ਕੋਈ ਵਾਰਦਾਤ ਕਰ ਰਹੇ ਨੇ?
ਬਿਲਕੁਲ, ਇਹਨਾਂ ਦਾ ਅਸੀਂ ਹੁਣ ਰਿਮਾਂਡ ਲੈ ਕੇ ਜਿਹੜੀ ਇਹਨਾਂ ਕੋਲ ਪੁੱਛਗਿੱਛ ਕਰਾਂਗੇ ਤੇ ਅਸੀਂ ਦੇਖਾਂਗੇ ਕਿ ਵੀ ਜਿਹੜੇ ਹੋਰ ਵੀ ਕਿਤੇ ਇਹਨਾਂ ਦੇ ਗੈਂਗ ਐਕਟਿਵ ਤਾਂ ਨਹੀਂ ਹੈਗੇ।
ਹਾਂਜੀ।
ਜੇ ਹੋਰ ਕੇ ਪਾਸੇ ਇਹਨਾਂ ਦਾ ਕੋਈ ਇੱਦਾਂ ਦੇ ਹੋਏ ਤੇ ਉਹਨਾਂ ਦੇ ਡਿਸਟ੍ਰਿਕਟ ਨੂੰ ਵੀ ਅਸੀਂ ਜਿਹੜਾ ਹੈਗਾ ਸਾਡੇ ਵੱਲੋਂ ਦੱਸਿਆ ਜਾਊਗਾ ਤੇ ਉਹਨਾਂ ਦਾ ਤਾਲਮੇਲ ਕਰਕੇ ਜੇ ਹੋਰ ਕੋਈ ਗੈਂਗ ਹੋਇਆ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊਗਾ ਜੀ।